ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਉਸ ਬੁੱਕ ਦੇ ਦਰਸ਼ਨ ਕਰਾਉਣਾ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਕੁਛ ਥੋੜ੍ਹੀ ਜਿਹੀ ਜੀਵਨੀ ਹੈ। ਇਹ ਉੱਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਵੱਲੋਂ ਸ਼ਾਇਦ ਇਹ ਆਈ ਹੋਈ ਹੈ। ਇਹ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੈ ਤੇ ਇਸ ਦੇ ਵਿੱਚ ਨਾਮ ਜਪੋ ਦਾ ਉਪਦੇਸ਼ ਦਿੱਤਾ ਹੈ। ਅਜੋਕੇ ਸਮਾਜ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਦੀ ਮਹੱਤਤਾ ਦਿੱਤੀ ਹੋਈ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਇੱਥੇ ਰਾਏ ਬੁਲਾਰ ਜੀ, ਨਾਨਕ ਜੀ, ਮਾਤਾ ਮਹਿਤਾ ਕਾਲੂ ਜੀ ਤੇ ਜ਼ਿਮੀਂਦਾਰ ਦੀ ਫੋਟੋ ਦਿੱਤੀ ਹੋਈ ਹੈ, ਜਿਹਦੇ ਵਿੱਚ ਜ਼ਿਮੀਂਦਾਰ ਮਹਿਤਾ ਕਾਲੂ ਜੀ ਨੂੰ ਕਹਿ ਰਿਹਾ ਹੈ, ਮੇਰੀ ਫਸਲ ਜਿਹੜੀ ਹੈ ਉਹ ਤਬਾਹ ਹੋ ਗਈ ਹੈ। ਤੇ ਭਾਈ ਬਾਲਾ ਮਰਦਾਨਾ ਜੀ ਪਟਨਾ ਬਿਹਾਰ ਵਿੱਚ ਜੌਹਰੀ ਸਾਲਸ ਰਾਏ ਨਾਲ ਵਿਚਾਰ ਕਰਦੇ ਹੋਏ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਅੱਗ ਲਗਾਉਣ ਵਾਲੇ ਰਾਖਸ਼ ਨੂੰ ਸ਼ਾਂਤ ਕੀਤਾ ਅਤੇ ਲੋਕਾਂ ਨੂੰ ਜਲਣ ਤੋਂ ਬਚਾ ਲਿਆ ਅਤੇ ਉਹਨਾਂ ਨੂੰ ਕਰਤਾਰ ਪਰਮੇਸ਼ਰ ਨੂੰ ਯਾਦ ਕਰਨ ਲਈ ਕਿਹਾ। ਇੱਥੇ ਗੁਰੂ ਨਾਨਕ ਸਾਹਿਬ ਜੀ ਨੂੰ ਮਿਲ ਕੇ ਠੱਗਾਂ ਦਾ ਇੱਕ ਟੋਲਾ ਧਰਮ ਦੇ ਰਾਹ 'ਤੇ ਮੁੜਿਆ। ਇੱਥੇ ਕਸ਼ਮੀਰ ਘਾਟੀ ਵਿੱਚ ਗੁਰੂ ਨਾਨਕ ਸਾਹਿਬ ਨੇ ਮੁਰਦਾ ਲੇਲਿਆਂ ਨੂੰ ਜੀਵਨ ਬਖਸ਼ਿਆ ਹੈ। ਇਹ ਚੋਲਾ ਸਾਹਿਬ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਅਰਬ ਦੇਸ਼ ਦੇ ਮੁਖੀ ਮੁਸਲਮਾਨ ਸੂਫੀ ਫਕੀਰ ਦਸਤਗੀਰ ਦੇ ਘਰਾਣੇ ਤੋਂ ਨੇ ਭੇਟ ਕੀਤਾ ਸੀ। ਸਤਿਗੁਰੂ ਜੀ ਨੇ ਆਪਣੀ ਚੌਥੀ ਉਦਾਸੀ ਵਿੱਚ ਧਾਰਨ ਕੀਤਾ ਅਤੇ ਇਹ ਚੋਲਾ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਵਿੱਚ ਸਥਿਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਮੁਲਾਕਾਤ ਕਰਦੇ ਹੋਏ।
ਬਾਬਾ ਨਾਨਕ ਜੀ ਖੇਤ ਵਿੱਚ ਸੁੱਤੇ ਹੋਏ ਸਨ। ਸੱਪ ਨਾਲ ਗੁਰੂ ਨਾਨਕ ਦੇਵ ਜੀ ਦੇ ਸਿਰ ਤੇ ਆਪਣੇ ਫਣ ਨਾਲ ਛਾਂ ਕਰਦਾ ਹੋਇਆ। ਗੁਰੂ ਨਾਨਕ ਦੇਵ ਜੀ ਆਪਣੀ ਆਪ ਕਿਰਤੀ ਸਨ, ਮੋਦੀਖਾਨਾ ਤੋਰਦੇ ਸਨ, ਸਾਰਾ ਦਿਨ ਕੰਮ ਕਰਦੇ ਸਨ, ਪਰ ਸਾਰਾ ਦਿਨ ਸੁਰਤ ਸਾਈਂ ਵਿੱਚ ਰਹਿੰਦੀ ਸੀ। ਉਹਦਾ ਤੋਲਣ ਤੱਕਣ ਨੂੰ ਵੀ ਉਹਨਾਂ ਪਾਸ ਦੋ ਸੇਵਾਦਾਰ ਸਨ, ਪਰ ਕਦੇ ਮੌਜ ਵਿੱਚ ਆਪਣੀ ਗੱਦੀ ਉੱਤੇ ਉੱਠ ਕੇ ਤੋਲਣ ਵੀ ਆ ਜਾਂਦੇ ਸੀ। ਚਾਰ ਵਰਨ ਇੱਕ ਵਰਨ ਹੋਏ, ਸਾਧ ਸੰਗਤ ਮਿਲ ਹੋਏ ਤਰਾਬਾ। ਇੱਕ ਕੋਹੜ ਦੇ ਰੋਗੀ ਨੂੰ ਮਿਲਦੇ ਹੋਏ ਗੁਰੂ ਨਾਨਕ ਸਾਹਿਬ ਜੀ ਦੀ ਰੂਹਾਨੀ ਛੋਹ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੇਈਂ ਨਦੀ ਵਿੱਚ ਤਾਰੀ ਲਾਈ, ਪਰ ਆਪ ਬੜਾ ਚਿਰ ਨਦੀ ਵਿੱਚੋਂ ਬਾਹਰ ਨਹੀਂ ਆਏ। ਆਸ-ਪਾਸ ਦੇ ਲੋਕਾਂ ਨੇ ਭਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਉਹਨਾਂ ਦਾ ਕੁਝ ਪਤਾ ਨਾ ਲੱਗਾ ਤਾਂ ਉਹਨਾਂ ਨੇ ਇਸ ਦੀ ਸੂਚਨਾ ਭਾਈ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੂੰ ਦਿੱਤੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਵਿੱਚ ਅਲੱਗ-ਅਲੱਗ ਥਾਵਾਂ 'ਤੇ ਗਏ ਅਤੇ ਲੋਕਾਂ ਨੂੰ ਹੱਥੀਂ ਕਿਰਤ ਕਮਾਈ ਕਰਨ ਤੇ ਵੰਡ ਛਕਣ ਨੂੰ ਕਿਹਾ। ਬਾਬਾ ਬੁੱਢਾ ਜੀ ਪਸ਼ੂ ਚਰਾਉਂਦੇ ਇਸ ਬਾਲਕ ਨੂੰ ਇੱਕ ਦਿਨ ਗੁਰੂ ਨਾਨਕ ਸਾਹਿਬ ਜੀ ਮਿਲੇ। ਬਾਲਕ ਦੇ ਮੂੰਹੋਂ ਜੀਵਨ ਨਾਲ ਸੰਬੰਧਿਤ ਬੜੇ ਗੰਭੀਰ ਸਵਾਲ ਸੁਣ ਕੇ ਅਤੇ ਉਸ ਅੰਦਰ ਬਜ਼ੁਰਗਾਂ ਵਾਲੀ ਸੂਝ-ਬੂਝ ਵੇਖ ਕੇ ਗੁਰੂ ਸਾਹਿਬ ਨੇ ਉਹਨਾਂ ਦਾ ਨਾਂ ਬੁੱਢਾ ਰੱਖ ਦਿੱਤਾ। ਰਾਣਾ ਰੰਗ ਬਰਾਬਰੀ, ਸੰਗਤ ਤੇ ਪੰਗਤ ਦੀਆਂ ਦੋਹਾਂ ਪ੍ਰਣਾਲੀਆਂ ਦੀ ਸ਼ੁਰੂਆਤ ਕਰਕੇ ਗੁਰੂ ਸਾਹਿਬ ਨੇ ਵਿਅਕਤੀ ਵਿਸ਼ੇਸ਼ ਨੂੰ ਸੰਬੋਧਨ ਅਤੇ ਬ੍ਰਹਮ ਤੋਂ ਸਿੱਧੀ ਪਹੁੰਚ ਦੇ ਅਧਿਕਾਰ ਦੇ ਨਾਲ ਨਾਲ ਸਤਿਕਾਰ ਅਤੇ ਆਤਮਾ ਬਖਸ਼ਿਆ। ਬਾਬੇ ਡਿਠੀ ਪ੍ਰਿਥਮੀ ਨਵੇਂ ਖੰਡ ਜਿੱਥੇ ਤੱਕ ਆ ਗਈ। ਦੁਆਰਕਾ ਵਿਖੇ ਗੁਰੂ ਨਾਨਕ ਸਾਹਿਬ ਜੀ। ਗੁਰੂ ਨਾਨਕ ਸਾਹਿਬ ਸੁਮੇਰ ਪਰਬਤ ਵਿਖੇ ਗੋਰਖਨਾਥ ਅਤੇ ਸਿੱਧਾਂ ਨਾਲ ਗੋਸ਼ਟੀ।
ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ, ਧਰਤ ਆਕਾਸ਼ ਚਹੁੰ ਦਿਸ ਜਾਨਾ। ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹਜ਼ਾਰਾਂ ਮੀਲਾਂ ਦਾ ਲੰਬਾ ਅਤੇ ਔਖਾ ਸਫ਼ਰ ਤੈਅ ਕੀਤਾ, ਤਾਂ ਕਿ ਭਟਕਦੇ ਹੋਏ ਲੋਕਾਂ ਨੂੰ ਚਾਨਣ ਹੋ ਸਕੇ ਅਤੇ ਉਹ ਨੇਕੀ ਦੇ ਮਾਰਗ 'ਤੇ ਚੱਲ ਸਕਣ। ਸਾਹਿਬ ਮੇਰਾ ਉਜਲਾ ਜੇ ਕੋ ਚਿੱਤ ਕਰੇ, ਨਾਨਕ ਸੋਈ ਸੇਵੀਐ ਸਦਾ ਸਦਾ ਜੋ ਦੇ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ। ਗੁਰ ਮੇਰਾ ਦਿਓ ਅਲਖ ਅਭੇਉ, ਸਰਬ ਪੂਜ ਚਰਨ ਗੁਰ ਸੇਉ। ਚਾਰ ਉਦਾਸੀਆਂ ਦੌਰਾਨ ਗੁਰੂ ਨਾਨਕ ਸਾਹਿਬ ਦੀ ਮੁਲਤਾਨ ਵਿਖੇ ਫੇਰੀ। ਗੁਰੂ ਨਾਨਕ ਸਾਹਿਬ ਬਗਦਾਦ ਵਿਖੇ ਕੀਰਤਨ ਕਰਦੇ ਹੋਏ, ਜਿੱਥੇ ਸੰਗੀਤ ਨੂੰ ਮਨਾਹੀ ਸੀ। ਬਾਅਦ ਵਿੱਚ ਉਹਨਾਂ ਨੇ ਲੋਕਾਂ ਨੂੰ ਬ੍ਰਹਮ ਸੰਗੀਤ ਦੇ ਮਹੱਤਵ ਬਾਰੇ ਸਮਝਾਇਆ। ਫਿਰ ਉਹਨਾਂ ਨੇ ਅਨੰਤ ਬ੍ਰਹਿਮੰਡ ਵਿਸ਼ਾਲਤਾ ਬਾਰੇ ਸਮਝ ਕੇ ਮਸ਼ਹੂਰ ਮੁਸਲਮਾਨ ਪੀਰ ਬਹਿਲੋਲ ਦੀ ਅਧਿਆਤਮਿਕ ਸੋਚ ਵਿੱਚ ਵਾਧਾ ਕੀਤਾ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਹਿ ਪਠਾਇਆ। ਜੈਸੀ ਮੀ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜਲੈ ਕਾਬਲ ਹੋ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਗੁਰੂ ਨਾਨਕ ਸਾਹਿਬ ਦੀ ਬਾਬਰ ਦੇ ਨਾਲ ਮੁਲਾਕਾਤ। ਬਿਨਤੀ ਕਰੋ ਅਰਦਾਸ ਸੁਣੋ ਜੇ ਠਾਕੁਰ ਭਾਵੈ। ਜੋਤ ਨਾਲ ਜੋਤ ਦਾ ਮਿਲਾਪ, ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਨੂੰ ਗੁਰਗੱਦੀ ਸੌਂਪਦੇ ਹੋਏ। ਸਭ ਸਿੱਧੀ ਇਹ ਬੁਝਿਆ, ਕਲ ਤਾਰਨ ਨਾਨਕ ਅਵਤਾਰਾ।
ਨਾਨਕ ਤਿਨ ਕੋ ਸਤਿਗੁਰ ਮਿਲਿਆ, ਜਿਨ੍ਹਾਂ ਧੁਰੇ ਪਿਆ ਪਰਵਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਵਿੱਚ ਦੱਸਿਓ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।